ਬੰਦਿਆਂ ਨੇ ਸੀਆਈਏ ਸਟਾਫ 'ਚ ਮੰਨਿਆ ਸੀ ਵੀ ਜਿਹੜਾ ਅਸੀਂ ਅਸਲਾ ਲੈ ਕੇ ਆਂਦਾ, ਕਲਕੱਤੇ ਨੂੰ ਮਾਰਨ ਵਾਸਤੇ ਲੈ ਕੇ ਆਂਦਾ। ਉਦੋਂ ਸਿਮਰਜੀਤ ਸਿੰਘ ਮਾਨ ਮੈਂਬਰ ਪਾਰਲੀਮੈਂਟ ਹੁੰਦੇ ਸਨ। ਸਿਮਰਜੀਤ ਸਿੰਘ ਮਾਨ ਨੇ ਆਪਣੀ ਲੈਟਰ ਹੈਡ ਤੇ ਲਿਖ ਕੇ ਵੀ ਉੱਥੇ ਦਿੱਤਾ ਐਸਐਸਪੀ ਨੂੰ ਵੀ ਸੁਖਵਿੰਦਰ ਸਿੰਘ ਕਲਕੱਤੇ ਨੂੰ ਖਤਰਾ ਹੈ। ਪਰ ਅਸਲ ਇਹਨੂੰ ਬਜਾਏ ਇਹਦੀ ਸਿਕਿਉਰਿਟੀ ਕਰਨ ਦੇ ਬਜਾਏ ਇਹਦੀ ਰੱਖਿਆ ਕਰਨ ਦੇ, ਇਹਦੇ ਤੇ ਝੂਠੇ ਦੋ ਤਿੰਨ ਪਰਚੇ ਪਾ ਕੇ ਇਹਦੇ ਜਿਹੜੇ ਅਸਲਾ, ਇਹਦਾ ਆਪਣਾ ਰਿਵਾਲਵਰ ਸੀਗਾ, ਉਹ ਵੀ ਇਹਨਾਂ ਦਾ ਜ਼ਬਤ ਕਰ ਲਿਆ ਗਿਆ। ਘੱਟੋ ਘੱਟ ਇੱਕ ਵਾਰੀ ਨਹੀਂ, ਅਸੀਂ ਦਸ ਵਾਰੀ ਐਸਐਸਪੀ ਸਾਹਿਬ ਬਰਨਾਲਾ ਨੂੰ ਮਿਲਣ ਵਾਸਤੇ ਗਏ ਆ ਅੱਜ ਤੋਂ ਦੋ ਢਾਈ ਸਾਲ ਪਹਿਲਾਂ। ਬਾਰ-ਬਾਰ ਜਾਂਦੇ ਰਹੇ, ਕਿਤੇ ਮਹੀਨੇ ਬਾਅਦ, ਦਸਾਂ ਦਿਨਾਂ ਬਾਅਦ, ਕਿਉਂਕਿ ਕਲਕੱਤਾ ਮੈਨੂੰ ਬਾਰ-ਬਾਰ ਦੱਸਦਾ ਸੀ ਵੀ ਮੇਰਾ ਜਿਹੜਾ ਯਾਰ ਬੰਦੇ ਲੱਗੇ ਵੇ ਮੈਨੂੰ ਮਾਰਨਗੇ। ਮੇਰੇ ਨਾਲ ਪੰਦਰਾਂ ਸਾਲ ਤੋਂ ਬਾਅਦ ਸੀ। ਇਹਦੇ ਹਰ ਮੁੱਦੇ ਤੇ ਜਦੋਂ ਵੀ ਕੋਈ ਗੱਲਬਾਤ ਹੁੰਦੀ, ਮੈਨੂੰ ਫੋਨ ਕਰਦਾ। ਜਿੱਦੇ ਇੱਥੇ ਲਾਭ ਸਿੰਘ ਗੋਗੋ ਨੇ ਉਹਨੂੰ ਕਿਹਾ ਸੀ ਮੈਂ ਤੇਰੇ ਥੱਪੜ ਮਾਰ ਮਾਰ ਅੰਦਰ ਕਰਾ ਦੂੰ, ਉਸੇ ਦਿਨ ਮੈਨੂੰ ਫੋਨ ਲਾ ਕੇ ਕਿਹਾ, ਕਹਿੰਦਾ ਭਰਾ ਇੱਥੇ ਆ ਯਾਰ। ਚਲ ਅਸੀਂ ਇੱਥੇ ਆ ਕੇ ਨਾਲ ਦੀ ਨਾਲ ਹੀ ਇੱਥੋਂ ਲਾਈਵ ਹੋ ਕੇ ਅਸੀਂ ਵੀਡੀਓ ਪਾਈਆਂ। ਪਰ ਬੰਦੇ ਦੇ ਨਾਲ ਇੰਨਾ ਜ਼ੁਲਮ ਜਾਤੀ ਯਾਰ, ਬੇਇਨਸਾਫੀ ਅੱਜ ਹੋ ਗਈ। ਮੈਂ ਸਮਝਦਾ ਕਿ ਪੰਜਾਬ ਦੀ ਐਂ ਜਵਾਨਾਂ ਨੂੰ, ਬੋਲਣ ਵਾਲਿਆਂ ਨੂੰ ਜੀਭ, ਮਤਲਬ ਕਿਸੇ ਟਾਈਮ ਤੇ ਕਹਿੰਦੇ ਕਿ ਨਾ ਛਿੱਕੇ ਢਾਲ ਕੇ ਕੰਨਾਂ ਦੇ ਵਿੱਚ ਤੇ ਜੀਭ ਵੱਢ ਦਿੱਤੀ ਜਾ ਰਹੀ ਹੈ। ਜਿਹੜੇ ਕਹਿੰਦੇ ਸੀਗੇ ਅਸੀਂ ਬਦਲਾਅ ਲਿਆ ਦਿਆਂਗੇ, ਅਸੀਂ ਐਂ ਕਰ ਦਿਆਂਗੇ, ਅੱਜ ਉਹਨਾਂ ਦੇ ਰਾਜ ਦੇ ਵਿੱਚ ਪਹਿਲਾਂ sidhu moose wala, ਦੀਪ ਸਿੱਧੂ, ਮਤਲਬ ਕਿੰਨੇ ਲੋਕ ਆ ਜਿਹੜੇ ਬੋਲਣ ਵਾਲੇ, ਜਿਹੜੇ ਪੰਜਾਬ ਦੇ ਮੁੱਦਿਆਂ ਤੇ ਬੋਲਦੇ ਸੀ, ਪੰਜਾਬ ਦੇ ਹਰ ਇੱਕ ਮੁੱਦੇ ਤੇ ਬੋਲਣ ਵਾਲੇ। ਅੱਜ ਕਲਕੱਤਾ ਬੋਲਣ ਵਾਲਾ ਸੀ। ਮੈਨੂੰ ਜਦੋਂ ਫੋਨ ਗਿਆ ਤਾਂ ਮੈਨੂੰ ਲੱਗਦਾ ਕਿ ਪੰਜ ਮਿੰਟ ਮੈਨੂੰ ਹੋਸ਼ ਨਹੀਂ ਆਏਗੀ ਵੀ ਯਾਰ ਸਾਡਾ ਭਰਾ ਅੱਜ ਉਸ ਦੁਨੀਆ ਤੋਂ ਚਲਿਆ ਗਿਆ। ਯਾਰ ਜਿਹੜਾ ਬੰਦਾ ਲੋਕਾਂ ਦੇ ਮੁੱਦਿਆਂ ਤੇ ਬੋਲਦਾ, ਬੰਦੇ ਨੇ ਕਲਕੱਤੇ ਨੇ ਕੋਈ ਕਿਸੇ ਨੇ ਠੱਗੀ, ਕਿਸੇ ਨੇ ਧੋਖਾ, ਕਿਸੇ ਨੇ ਯਾਰ ਕੋਈ ਮਾੜਾ ਬਿਹੇਵ ਕੀਤਾ ਹੋਵੇ, ਮਤਲਬ ਯਾਰ ਕਿਹੜਾ ਵਰਗ ਹੈ ਜਿਹੜੇ ਵਰਗ ਦੇ ਵਰਗ ਦੇ ਨਾਲ ਕਲਕੱਤਾ ਨਹੀਂ ਖੜਾ।
ਸਹਿਣੇ ਦੇ ਵਿੱਚ ਆ ਬਾਈ ਸੁਖਮੰਦਰ ਕਲਕੱਤਾ ਸਰਪੰਚ ਦਾ ਕਤਲ ਸ਼ਰੇਆਮ ਦਿਨ ਦਿਹਾੜੇ ਗੋਲੀਆਂ ਮਾਰ ਕੇ ਕੀਤਾ ਗਿਆ, ਉਹਨਾਂ ਦੇ ਪੁਰਾਣੇ ਕਿਸੇ ਸਾਥੀ ਦੇ ਵੱਲੋਂ ਦੱਸਿਆ ਜਾ ਰਿਹਾ। ਉਹਨਾਂ ਦੇ ਨਾਲ ਰਹਿੰਦੇ ਸਾਥੀ ਸਾਡੇ ਨਾਲ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਮਤਲਬ ਕਿੰਨਾ ਕੁ ਧਮਕੀਆਂ ਭਰੀਆਂ ਗੱਲਾਂ ਬਾਤਾਂ, ਕੋਈ ਤੁਹਾਡੇ ਨਾਲ ਰਹਿੰਦੇ ਸੀ ਸਾਥੀ ਸੀ ਤੁਹਾਡੇ, ਦੱਸਦੇ ਸੀ ਕਿ ਧਮਕੀਆਂ ਵਗੈਰਾ ਆ ਰਹੀਆਂ ਨੇ, ਜਾਂ ਇਸ ਸੀਨ ਦਾ ਪਹਿਲਾਂ ਕੁਝ ਪਤਾ ਸੀ ਕਿ ਨਾਲ ਰਹਿੰਦਾ ਸਾਥੀ ਆ ਕੁਝ ਕਰੂਗਾ?
ਬਾਈ ਜੀ ਅੱਜ ਤੋਂ ਕਰੀਬ ਢਾਈ ਤੋਂ ਤਿੰਨ ਸਾਲ ਪਹਿਲਾਂ ਦੀ ਗੱਲ ਹੈ। ਇਹਨਾਂ ਦੇ ਬੰਦੇ ਦੋ ਤਿੰਨ ਇੱਥੋਂ ਫੜੇ ਗਏ ਸੀਗੇ, ਸੀਆਈਏ ਸਟਾਫ ਨੇ ਫੜੇ ਸੀ। ਸੀਆਈਏ ਸਟਾਫ ਦੇ ਵਿੱਚ ਉਹ ਬੰਦੇ ਮੰਨੇ ਸੀ, ਉਹਨਾਂ ਕੋਲੋਂ ਅਸਲਾ ਫੜਿਆ ਗਿਆ ਸੀ। ਉਹ ਵੀ ਚੋਰ ਚੜਕੇ ਬੰਦੇ ਸੀਗੇ, ਉਹਨਾਂ ਤੋਂ ਅਸਲਾ ਫੜਿਆ ਗਿਆ ਸੀ। ਤੇ ਉਸ ਟਾਈਮ ਤੇ ਉਹ ਬੰਦਿਆਂ ਨੇ ਸੀਆਈਏ ਸਟਾਫ 'ਚ ਮੰਨਿਆ ਸੀ ਵੀ ਜਿਹੜਾ ਅਸੀਂ ਅਸਲਾ ਲੈ ਕੇ ਆਂਦਾ, ਕਲਕੱਤੇ ਨੂੰ ਮਾਰਨ ਵਾਸਤੇ ਲੈ ਕੇ ਆਂਦਾ। ਉਸ ਟਾਈਮ ਤੇ ਅਸੀਂ ਸਾਨੂੰ ਜਦੋਂ ਪਤਾ ਲੱਗਾ, ਬਕਾਇਦਾ ਲਿਖਤੀ ਗੱਲ ਆ ਉਹ, ਉਹ ਜਿਹੜੀ ਅਸੀਂ ਲੈ ਕੇ ਐਸਐਸਪੀ ਬਰਨਾਲਾ ਦੇ ਕੋਲੇ ਗਏ। ਉਦੋਂ ਸਿਮਰਜੀਤ ਸਿੰਘ ਮਾਨ ਮੈਂਬਰ ਪਾਰਲੀਮੈਂਟ ਹੁੰਦੇ ਸਨ। ਸਿਮਰਜੀਤ ਸਿੰਘ ਮਾਨ ਨੇ ਆਪਣੀ ਲੈਟਰ ਹੈਡ ਤੇ ਲਿਖ ਕੇ ਵੀ ਉੱਥੇ ਦਿੱਤਾ ਐਸਐਸਪੀ ਨੂੰ ਵੀ ਸੁਖਵਿੰਦਰ ਸਿੰਘ ਕਲਕੱਤੇ ਨੂੰ ਖਤਰਾ ਹੈ। ਪਰ ਅਸਲ ਇਹਨੂੰ ਬਜਾਏ ਇਹਦੀ ਸਿਕਿਉਰਿਟੀ ਕਰਨ ਦੇ ਬਜਾਏ ਇਹਦੀ ਰੱਖਿਆ ਕਰਨ ਦੇ, ਇਹਦੇ ਤੇ ਝੂਠੇ ਦੋ ਤਿੰਨ ਪਰਚੇ ਪਾ ਕੇ ਇਹਦੇ ਜਿਹੜੇ ਅਸਲਾ, ਇਹਦਾ ਆਪਣਾ ਰਿਵਾਲਵਰ ਸੀਗਾ, ਉਹ ਵੀ ਇਹਨਾਂ ਦਾ ਜ਼ਬਤ ਕਰ ਲਿਆ ਗਿਆ। ਘੱਟੋ ਘੱਟ ਇੱਕ ਵਾਰੀ ਨਹੀਂ, ਅਸੀਂ ਦਸ ਵਾਰੀ ਐਸਐਸਪੀ ਸਾਹਿਬ ਬਰਨਾਲਾ ਨੂੰ ਮਿਲਣ ਵਾਸਤੇ ਗਏ ਆ ਅੱਜ ਤੋਂ ਦੋ ਢਾਈ ਸਾਲ ਪਹਿਲਾਂ। ਬਾਰ-ਬਾਰ ਜਾਂਦੇ ਰਹੇ, ਕਿਤੇ ਮਹੀਨੇ ਬਾਅਦ, ਦਸਾਂ ਦਿਨਾਂ ਬਾਅਦ, ਕਿਉਂਕਿ ਕਲਕੱਤਾ ਮੈਨੂੰ ਬਾਰ-ਬਾਰ ਦੱਸਦਾ ਸੀ ਵੀ ਮੇਰਾ ਜਿਹੜਾ ਯਾਰ ਬੰਦੇ ਲੱਗੇ ਵੇ ਮੈਨੂੰ ਮਾਰਨਗੇ।
ਦੱਸਦਾ ਸੀ।
ਹਾਂਜੀ, ਅੱਜ ਅੱਜ ਹੀ ਕਰੀਬ ਮੈਨੂੰ ਲੱਗਦਾ ਸਾਢੇ ਕੁ ਤਿੰਨ, ਤਿੰਨ ਸਾਢੇ ਤਿੰਨ ਵਜੇ ਮੇਰੇ ਕੋਲੋਂ ਭਦੌੜੋਂ ਆਇਆ।
ਹਾਂ ਹਾਂ
ਇੱਕ ਲੜਕੀ ਦਾ ਉੱਥੇ ਕੋਈ ਮੈਟਰ ਸੀਗਾ, ਅਸੀਂ ਉਸ ਲੜਕੀ ਦੇ ਮੈਟਰ ਦੇ ਵਿੱਚ ਮੈਨੂੰ ਬੁਲਾਇਆ। ਅਸੀਂ ਉੱਥੋਂ ਜਦੋਂ ਆ ਕੇ ਮੈਂ ਘਰ ਨੂੰ ਚਲਿਆ ਗਿਆ, ਇਹ ਇੱਧਰ ਨੂੰ ਆ ਗਿਆ। ਮੈਨੂੰ ਲੱਗਦਾ ਘੰਟੇ ਸਵਾ ਘੰਟੇ ਦੇ ਵਿੱਚ ਮੈਨੂੰ ਫੋਨ ਚਲਿਆ ਗਿਆ ਵੀ ਕਲਕੱਤੇ ਦਾ ਮਰਡਰ ਹੋ ਗਿਆ।
ਇਹ ਦੱਸਿਆ ਵੀ ਇਹ ਜਾ ਰਿਹਾ ਕਿ ਜੋ ਜਿਹਦੇ ਵੱਲੋਂ ਕਤਲ ਕੀਤਾ ਗਿਆ ਉਹ ਪੁਰਾਣਾ ਸਾਥੀ ਸੀ, ਪੁਰਾਣਾ ਨਾਲ ਰਹਿੰਦਾ ਹੁੰਦਾ ਸੀ।
ਬਈ ਜੀ ਤੁਸੀਂ ਅੱਜ ਤੱਕ ਦੇਖੋ, ਜਿੰਨੇ ਵੀ ਕਤਲ ਹੋਏ ਆ, ਜਿੰਨੇ ਵੀ ਕਤਲ ਹੋਏ ਆ, ਉਹ ਸਾਰੇ ਦੇ ਸਾਰੇ ਉਹ ਬੰਦੇ ਸਾਥੀ ਹੁੰਦੇ ਆ ਜਿਹੜੇ ਤੁਹਾਡੇ ਕਿਤੇ ਨਾਲ ਰਹੇ ਹੁੰਦੇ ਆ, ਕਿਉਂਕਿ ਜਿਹੜੀਆਂ ਸਰਕਾਰਾਂ, ਜਿਹੜੇ ਲੋਕ ਆ, ਜਿਹੜੇ ਪਾਵਰਫੁੱਲ ਲੋਕ ਆ, ਉਹ ਪਾਵਰਫੁੱਲ ਲੋਕ ਆਪਣੇ ਹੀ ਸਾਥੀ ਨੂੰ ਪੱਟਦੇ ਆ। ਆਪਣੇ ਸਾਥੀ ਨੂੰ ਪੱਟ ਕੇ ਉਹਨੂੰ ਕੋਈ ਸੁਪਾਰੀ ਦੇ ਕੇ ਉਸ ਨੂੰ ਕਹਿੰਦੇ ਵੀ ਠੋਕ ਦੇ, ਤੇਰਾ ਕੁਝ ਨਹੀਂ ਹੁੰਦਾ ਹੋਣ ਦਿੰਦੇ, ਅਸੀਂ ਤੇਰੇ ਪਿੱਛੇ ਬੈਠੇ ਆ। ਇਹੀ ਗੱਲ ਸੇਮ ਹੈ ਜਿਹੜੀ ਇੱਥੇ ਹੋਈ ਹੈ। ਤੁਹਾਨੂੰ ਮੈਂ ਥੋੜੀ ਜਿਹੀ ਗੱਲ ਪਿੱਛੇ ਚਲੇ ਜਾਵਾਂ, ਜਿਹੜਾ ਮੁੰਡਾ ਸੀਗਾ ਗੁਰਪ੍ਰੀਤ ਸਿੰਘ, ਜਿਹੜਾ ਹਰੀ ਨਾਂ ਹਰੀ ਨਾਂ ਦਾ ਜਿਹੜਾ ਕਤਲ ਹੋਇਆ ਸੀ, ਉਹ ਸਾਡੇ ਪਿੰਡ ਦੇ ਜਵਾਕ ਸੀ, ਭਦੌੜ ਦੇ, ਭੋਰਾ ਭੋਰਾ ਜਵਾਕ ਸੀ, ਨਸ਼ੇੜੀ ਸੀ। ਬਲਕਿ ਕਿਸੇ ਨੂੰ ਦਸ ਗ੍ਰਾਮ ਚਿੱਟਾ ਦਿੱਤਾ ਤੇ ਕਿਸੇ ਨੂੰ ਪੰਜ ਦਸ ਹਜ਼ਾਰ ਰੁਪਈਆ ਦਿੱਤਾ, ਬੰਦੇ ਦਾ ਕਤਲ ਕਰ ਦਿਓ ਯਾਰ। ਇਹ ਤਾਂ ਪੰਜਾਬ ਦੇ ਹਾਲਾਤ ਹੋ ਚੁੱਕਿਆ। ਜਿੱਦਣ ਦੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਬਦਲਾ ਜਿਹੜੇ ਕਹਿੰਦੇ ਸੀਗੇ ਅਸੀਂ ਬਦਲਾਅ ਲਿਆ ਦਿਆਂਗੇ, ਅਸੀਂ ਐਂ ਕਰ ਦਿਆਂਗੇ, ਅੱਜ ਉਹਨਾਂ ਦੇ ਰਾਜ ਦੇ ਵਿੱਚ ਪਹਿਲਾਂ sidhu moose wala, ਦੀਪ ਸਿੱਧੂ, ਮਤਲਬ ਕਿੰਨੇ ਲੋਕ ਆ ਜਿਹੜੇ ਬੋਲਣ ਵਾਲੇ, ਜਿਹੜੇ ਪੰਜਾਬ ਦੇ ਮੁੱਦਿਆਂ ਤੇ ਬੋਲਦੇ ਸੀ, ਪੰਜਾਬ ਦੇ ਹਰ ਇੱਕ ਮੁੱਦੇ ਤੇ ਬੋਲਣ ਵਾਲੇ। ਅੱਜ ਕਲਕੱਤਾ ਬੋਲਣ ਵਾਲਾ ਸੀ। ਮੈਨੂੰ ਜਦੋਂ ਮਤਲਬ ਫੋਨ ਗਿਆ ਤਾਂ ਮੈਨੂੰ ਲੱਗਦਾ ਕਿ ਪੰਜ ਮਿੰਟ ਮੈਨੂੰ ਹੋਸ਼ ਨਹੀਂ ਆਏਗੀ ਵੀ ਯਾਰ ਸਾਡਾ ਭਰਾ ਅੱਜ ਉਸ ਦੁਨੀਆ ਤੋਂ ਚਲਿਆ ਗਿਆ ਯਾਰ। ਜਿਹੜਾ ਬੰਦਾ ਲੋਕਾਂ ਦੇ ਮੁੱਦਿਆਂ ਤੇ ਬੋਲਦਾ, ਯਾਰ ਬੰਦੇ ਨੇ ਕਲਕੱਤੇ ਨੇ ਕੋਈ ਕਿਸੇ ਨੇ ਠੱਗੀ, ਕਿਸੇ ਨੇ ਧੋਖਾ, ਕਿਸੇ ਨੇ ਯਾਰ ਕੋਈ ਮਾੜਾ ਬਿਹੇਵ ਕੀਤਾ ਹੋਵੇ। ਮੈਨੂੰ ਪਤਾ ਵੀ ਇੱਥੇ ਪਿੰਡ ਦੇ ਵਿੱਚ ਨਗਰ ਕੌਂਸਲ ਬਣ ਰਹੀ ਸੀ, ਇਸ ਬੰਦੇ ਨੇ ਕਿਹਾ ਕਿ ਜੇ ਇੱਥੇ ਨਗਰ ਕੌਂਸਲ ਬਣ ਗਈ ਮਜ਼ਦੂਰਾਂ ਦਾ ਕੰਮ ਖੁੱਸ ਜੂ। ਇੱਥੇ ਧਰਨਾ ਦਿੱਤਾ ਵੀਡੀਓ ਦਫ਼ਤਰ ਦੇ ਸਾਹਮਣੇ, ਮੈਨੂੰ ਬੁਲਾਇਆ ਸੀ ਇੱਥੇ ਅੱਗੇ ਧਰਨਾ ਲਾਇਆ ਨਰੇਗਾ ਮਜ਼ਦੂਰਾਂ ਦੇ ਹੱਕ 'ਚ। ਮਤਲਬ ਯਾਰ ਕਿਹੜਾ ਵਰਗ ਹੈ ਜਿਹੜੇ ਵਰਗਰ ਦੇ ਵਰਗ ਦੇ ਨਾਲ ਕਲਕੱਤਾ ਨਹੀਂ ਖੜਾ।
ਪਿੰਡ ਦੇ ਵੀ ਧਾਹਾਂ ਮਾਰ ਰੋ ਰਹੇ ਸੀ, ਇੱਕ ਮਾਤਾ ਆਈ, ਉਹ ਕਹਿੰਦੇ ਕਿ ਕਲਕੱਤਾ ਨਹੀਂ ਮਰਿਆ, ਮੇਰਾ ਤਾਂ ਪੁੱਤ ਮਰ ਗਿਆ, ਮੇਰਾ ਤਾਂ ਪੁੱਤ ਸੀ ਕਹਿੰਦੇ।
ਬਈ ਤੁਸੀਂ ਉਹਨਾਂ ਦੀ ਛੱਡੋ ਮਾਤ, ਚੱਲ ਪਿੰਡ ਵਾਲੇ ਪਿੰਡ ਵਾਲਿਆਂ ਦਾ ਉਹ ਖੜਿਆ ਹਮਦਰਦੀ ਕਿਤੇ ਨਾ ਕਿਤੇ ਉਹਨਾਂ ਨੇ ਕੁਛ ਨਾ ਕੁਛ ਕਰਿਆ ਹੋਊਗਾ। ਯਾਰ ਸਾਡਾ ਜਿਹੜਾ ਬੰਦਿਆਂ ਨਾਲ ਮੈਨੂੰ ਲੱਗਦਾ ਵੀ ਮੇਰੇ ਨਾਲ ਪੰਦਰਾਂ ਸਾਲ ਤੋਂ ਬਾਅਦ ਸੀ, ਇਹਦੇ ਹਰ ਮੁੱਦੇ ਤੇ ਜਦੋਂ ਵੀ ਕੋਈ ਗੱਲਬਾਤ ਹੁੰਦੀ ਮੈਨੂੰ ਫੋਨ ਕਰਦਾ। ਜਿੱਦੇ ਇੱਥੇ ਲਾਭ ਸਿੰਘ ਗੋਗੋ ਕਹਿੰਦੇ ਉਹਨੂੰ ਕਿਹਾ ਸੀ ਮੈਂ ਤੇਰੇ ਥੱਪੜ ਮਾਰ ਮਾਰ ਅੰਦਰ ਕਰਾ ਦੂੰ, ਉਸੇ ਦਿਨ ਮੈਨੂੰ ਫੋਨ ਲਾ ਕੇ ਕਿਹਾ, ਕਹਿੰਦਾ ਯਾਰ ਭਰਾ ਇੱਥੇ ਆ ਯਾਰ। ਚਲ ਅਸੀਂ ਇੱਥੇ ਆ ਕੇ ਨਾਲ ਦੀ ਨਾਲ ਹੀ ਇੱਥੋਂ ਲਾਈਵ ਹੋ ਕੇ ਅਸੀਂ ਵੀਡੀਓ ਪਾਈਆਂ। ਯਾਰ ਬੰਦੇ ਦੇ ਨਾਲ ਇੰਨਾ ਜ਼ੁਲਮ ਜਾਤੀ ਯਾਰ, ਬੇਇਨਸਾਫੀ ਅੱਜ ਹੋ ਗਈ। ਮੈਂ ਸਮਝਦਾ ਕਿ ਪੰਜਾਬ ਦੀ ਐਂ ਜਵਾਨਾਂ ਨੂੰ, ਬੋਲਣ ਵਾਲਿਆਂ ਨੂੰ ਜੀਭ ਮਤਲਬ ਕਿਸੇ ਟਾਈਮ ਤੇ ਕਹਿੰਦੇ ਕਿ ਨਾ ਵੀ ਛਿੱਕੇ ਢਾਲ ਕੇ ਕੰਨਾਂ ਦੇ ਵਿੱਚ ਤੇ ਜੀਭ ਵੱਢ ਦਿੱਤੀ ਜਾ ਰਹੀ ਹੈ। ਅੱਜ ਬਾਈ ਜੀ ਪੰਜਾਬ ਦੀ ਸਰਕਾਰ ਮਨੀਸ਼ ਸਿਸੋਦੀਆ ਨੇ ਜੋ ਬੋਲਿਆ।